ਵਿੱਚ ਅੱਜ ਪ੍ਰਿਯੰਕਾ ਗਾਂਧੀ ਇੱਥੇ ਪਹੁੰਚੇ ਪਟਿਆਲਾ ਦੇ ਵਿੱਚ, ਉੱਥੇ ਹੀ Mohit Mohindra, ਬ੍ਰਹਮਿੰਦਰਾ ਜੀ ਦੇ ਬੇਟੇ ਨੇ ਤੇ ਹਲਕਾ ਇੰਚਾਰਜ ਪਟਿਆਲਾ ਟੂ ਬੀ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਧਰਮਵੀਰ ਗਾਂਧੀ ਜੀ ਦੇ ਹੱਕ ਦੇ ਵਿੱਚ ਅੱਜ ਪ੍ਰਿਯੰਕਾ ਗਾਂਧੀ ਪਹੁੰਚੇ ਨੇ, ਕਿਸ ਤਰ੍ਹਾਂ ਲੱਗ ਰਿਹਾ ਮਹਿਲਾਵਾਂ ਵੱਧ ਤੋਂ ਵੱਧ ਪਹੁੰਚੀ ਹੋਈਆਂ?
ਦੇਖੋ, ਜਦੋਂ ਅੱਧੀ ਆਬਾਦੀ ਇਸ ਜੋਸ਼ ਨਾਲ ਤੁਰ ਪਏ ਔਰ ਘਰ ਘਰ ਵਿੱਚ ਇਦਾਂ ਦਾ ਮੈਸੇਜ ਚਲਾ ਜਾਵੇ, ਉਹ ਤੋਂ ਜਿੱਤ ਯਕੀਨੀ ਹੋ ਰਹੀ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਹੁਤ ਵੱਡੀ ਗਿਣਤੀ 'ਚ ਇੱਕ ਦਿਨ ਪਹਿਲਾਂ ਹੀ ਪ੍ਰੋਗਰਾਮ ਆਇਆ ਸੀ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਪਟਿਆਲੇ ਦੀਆਂ ਸਾਡੀਆਂ ਜਿਹੜੀ ਸਾਡੀ ਮਾਤਰ ਸ਼ਕਤੀ ਹੈ, ਬਹੁਤ ਵੱਡੀ ਗਿਣਤੀ ਨਿਕਲ ਕੇ ਆਈਆਂ। ਔਰ ਮੈਨੂੰ ਐ ਲੱਗ ਰਿਹਾ ਕਿ congressparty ਨੂੰ ਹੁਣ ਅੱਜ ਇੱਕ ਬਹੁਤ ਭਰਵਾਂ ਹੁੰਗਾਰਾ ਔਰ ਜਿੱਤ ਵੱਲ ਇੱਕ ਕਦਮ, ਵੱਡਾ ਕਦਮ ਇੱਕ ਹੋਰ ਪੁੱਟਿਆ ਗਿਆ।
ਲੱਗ ਰਿਹਾ ਕਿ ਮਹਿਲਾ ਦੇ ਨਾਲ ਕਿ ਟੱਕਰ ਲੱਗ ਰਹੀ ਹੈ ਕਿ ਹੁਣ ਬਰਾਬਰ ਦੀ ਟੱਕਰ ਹੋ ਚੁੱਕੀ ਹੈ?
ਨਹੀਂ ਨਹੀਂ, ਬਹੁਤ ਅੱਗੇ ਹੈ, ਬਰਾਬਰ ਬਰੋਬਰ ਨਹੀਂ, congressparty ਇਸ ਟਾਈਮ ਬਹੁਤ ਅੱਗੇ ਹੈ ਔਰ ਬਹੁਤ ਸੋਹਣਾ ਮਾਹੌਲ ਬਣਿਆ। ਤੁਸੀਂ ਦੇਖੋ ਕਿੰਨਾ ਕਿੰਨੀ ਪੋਜ਼ਿਟਿਵਿਟੀ ਹੈ। ਹੁਣ ਰਾਹੁਲ ਜੀ ਵੀ ਆਉਣਗੇ ਔਰ ਸਾਰਾ ਸਾਡਾ ਸੰਗਠਨ, ਸਾਰੇ ਸਾਡੇ ਸੈੱਲ ਬਹੁਤ ਵਧੀਆ ਤਰੀਕੇ ਨਾਲ ਗਰਾਊਂਡ ਤੇ ਚੱਲ ਰਹੇ ਹੈ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਬੜੀ ਸੋਹਣੀ ਕੈਂਪੇਨ ਜਿਹੜੀ ਵਿੱਢੀ ਗਈ ਹੈ ਔਰ ਇਹਦੇ ਰਿਜ਼ਲਟ ਵੀ ਬਹੁਤ ਸੋਹਣੇ ਨਿਕਲ ਕੇ ਆਉਣਗੇ।
ਇੱਕ ਸਵਾਲ ਖੜਾ ਹੋ ਰਿਹਾ ਕਿ ਪਹਿਲੇ ਆਮ ਆਦਮੀ ਪਾਰਟੀ ਸੀ ਡਾਕਟਰ ਧਰਮਵੀਰ ਗਾਂਧੀ, ਫਿਰ ਉਸ ਤੋਂ ਬਾਅਦ ਆਜ਼ਾਦ ਸੀ, ਹੁਣ ਕਾਂਗਰਸ ਦੇ ਵਿੱਚ ਆਏ। ਕੀ ਲੱਗ ਰਿਹਾ ਕਿ ਕਾਂਗਰਸ ਦੇ ਵਿੱਚ ਰਹਿਣਗੇ ਜੇ ਜੇ ਕਾਂਗਰਸ ਸੀਟ ਜਿੱਤਦੇ ਨੇ?
ਦੇਖੋ, ਇਹ ਉਦੋਂ ਆਮ ਆਦਮੀ ਪਾਰਟੀ 'ਚ ਗਏ, ਫਾਊਂਡਿੰਗ ਮੈਂਬਰ ਸੀਗੇ, ਜਦੋਂ ਇਹਨਾਂ ਨੇ ਇੱਕ ਬਦਲ ਰਾਜਨੀਤੀ 'ਚ ਬਦਲਾਅ ਲੈ ਕੇ ਆਉਣ ਦੀ ਗੱਲ ਕੀਤੀ। ਜਦੋਂ ਇਹਨਾਂ ਨੇ ਦੇਖ ਹੀ ਲਿਆ ਕਿ ਜਿਹੜੇ ਅਸੂਲਾਂ ਕਰਕੇ ਇਹ ਉਸ ਪਾਰਟੀ 'ਚ ਗਏ ਸੀ ਤੇ ਉਹ ਬਿਲਕੁਲ ਹੀ ਉਹਦੇ ਉਲਟ ਹੈ, ਤੇ ਉਹ ਕਿਸੇ ਹੋਰ ਪਾਰਟੀ 'ਚ ਨਹੀਂ ਗਏ। ਬਤੌਰ ਪਾਰਲੀਮੈਂਟਰੀ ਪਾਰਟੀ ਦੇ ਲੀਡਰ ਉਹ ਘਰ ਬੈਠੇ, ਕਿਸੇ ਹੋਰ ਪਾਰਟੀ 'ਚ ਨਹੀਂ ਗਏ। ਔਰ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ, ਤੁਸੀਂ ਧਿਆਨ ਨਾਲ ਸੁਣੋ। ਉਹਨਾਂ ਨੇ ਕਿਹਾ ਕਿ ਮੈਂ ਪ੍ਰਭਾਵਿਤ ਹੋਇਆ ਕਿ ਰਾਹੁਲ ਗਾਂਧੀ ਜਿਹੜੀ ਲੜਾਈ ਲੜ ਰਹੇ ਹੈ, ਐਕਚੁਅਲ 'ਚ ਲੜਾਈ ਉਹ ਹੈ, ਐਕਚੁਅਲ 'ਚ ਲੜਾਈ ਸੰਵਿਧਾਨ ਨੂੰ ਬਚਾਉਣ ਦੀ ਹੈ। ਐਕਚੁਅਲ 'ਚ ਅਜੇ ਅੱਜ ਅਸੀਂ ਲਾਈਨਾਂ ਨਹੀਂ ਖਿੱਚਾਂਗੇ, ਸੰਵਿਧਾਨ ਨੂੰ ਬਚਾਉਣ ਵਾਲੇ ਪਾਸੇ ਜੇ ਨਹੀਂ ਆਵਾਂਗੇ ਤਾਂ ਅੱਜ ਉਸ ਉਹਦੇ ਵਿੱਚ ਕੰਟਰੀਬਿਊਸ਼ਨ ਸਾਡਾ ਜੇ ਨਹੀਂ ਪਊਗਾ ਤੇ ਫਿਰ ਕਦੋਂ ਪਊਗਾ? ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ, ਅੱਜ ਲੋੜ ਹੈ ਨਰਿੰਦਰ ਮੋਦੀ ਨੂੰ ਚੱਲਦਾ ਕਰਨ ਦੀ, ਭਾਜਪਾ ਨੂੰ ਚੱਲਦਾ ਕਰਨ ਦੀ। ਤਿਰੰਗੇ ਥੱਲੇ ਸਾਰੇ ਧਰਮਾਂ ਨੂੰ, ਤਿਰੰਗੇ ਥੱਲੇ ਸਾਰੇ ਸੂਬੇ ਦੇ ਲੋਕ, ਤਿਰੰਗੇ ਥੱਲੇ ਸਾਰੇ ਹਿੰਦੁਸਤਾਨ ਨੂੰ ਬੰਨਣ ਦੀ ਲੋੜ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਮੈਂ congressparty 'ਚ ਆਇਆ।
ਯੂਥ ਦੇ ਪ੍ਰੈਜ਼ੀਡੈਂਟ ਵੀ ਹੋ ਤੁਸੀਂ ਪੰਜਾਬ ਦੇ, ਪਰ ਪਟਿਆਲਾ ਦਾ ਯੂਥ ਕੁਛ ਨਾਰਾਜ਼ ਲੱਗਦਾ ਹੋਇਆ ਨਜ਼ਰ ਆ ਰਿਹਾ। ਸੰਜੀਵ ਸ਼ਰਮਾ ਕਾਲੂ ਪਟਿਆਲੇ ਦੇ, ਜਿਹੜੇ ਪਟਿਆਲਾ ਟੂ ਦੇ ਹੈਗੇ ਨੇ, ਉਹ ਨਾਰਾਜ਼ ਲੱਗਦੇ ਨੇ। ਕੋਈ ਮਤਭੇਦ ਹੈ ਜਾਂ ਕੋਈ ਲੱਗਦੀ ਰਿਹਾ?
ਜਿਹੜਾ ਕੋਈ ਨਾਰਾਜ਼ ਹੈ ਆਪਣੀ ਨਾਰਾਜ਼ਗੀ ਰੱਖੇ। ਐਤਕੀ ਲੋਕ ਅੱਗੇ ਨਿਕਲ ਗਏ ਨੇ, ਲੋਕਾਂ ਨੇ congressparty ਵੱਲ ਧਿਆਨ ਦੇਣਾ। ਆ ਛੋਟੀਆਂ ਗੱਲਾਂ 'ਚ ਨਾ ਪਈਏ, ਇਹ 'ਚ ਕੁਝ ਵੀ ਨਹੀਂ ਪਿਆ।
ਅੱਗੇ ਹੋਰ ਪਾਰਟੀਆਂ ਵੀ ਨੇ, ਆਮ ਆਦਮੀ ਪਾਰਟੀ ਹੈ, ਤੇ ਉਹਨਾਂ ਨਾਲ ਟੱਕਰ ਕਿਸ ਤਰ੍ਹਾਂ ਦੇਖ ਰਹੇ ਹੋ, ਜਾਂ ਫਿਰ ਅਕਾਲੀ ਦਲ ਹੈ, ਐਨ ਕੇ ਸ਼ਰਮਾ ਨੇ, ਵਧੀਆ ਚਿਹਰਾ ਉਹ ਵੀ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਆਪ?
ਕੋਈ ਟੱਕਰ ਇਸ ਲਈ ਨਹੀਂ ਹੈ ਆਮ ਆਦਮੀ ਪਾਰਟੀ ਨਾਲ। ਆ ਮਹਿਲਾਵਾਂ ਨੂੰ ਹੀ ਇਹਨਾਂ ਨੇ ਕਿਹਾ ਸੀ ਕਿ ਇੱਕ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਹਜੇ ਤੱਕ ਇਹਨਾਂ ਦੇ ਖਾਤਿਆਂ ਉਡੀਕ ਰਹੀਆਂ ਨੇ ਮਹਿਲਾਵਾਂ ਇੱਕ ਹਜ਼ਾਰ ਰੁਪਈਆ। ਇਹ ਕਿਵੇਂ ਵੋਟ ਪਾ ਦੇਣਗੇ? ਕਿਵੇਂ ਇਹਨਾਂ ਨੇ ਗਾਰੰਟੀ ਦਿੱਤੀ ਸੀ? ਇਹਨਾਂ ਨੂੰ ਯਾਦ ਕਰਾਉਣਾ ਮਹਿਲਾਵਾਂ ਨੇ ਕਿ ਤੁਸੀਂ ਕਿਹਾ ਸੀ। ਔਰ ਕਾਂਗਰਸ ਪਾਰਟੀ ਇੱਕ ਬਦਲ ਹੈ ਔਰ ਬਹੁਤ ਅੱਗੇ ਨਿਕਲੀ ਹੋਈ ਹੈ ਕਾਂਗਰਸ ਪਾਰਟੀ ਇਸ ਟਾਈਮ, ਔਰ ਜਿਹੜੇ ਉਮੀਦਾਂ ਨਾਲ ਝਾੜੂ ਬਦਲਾਅ ਲਈ ਲੋਕਾਂ ਨੇ ਫੇਰਿਆ ਸੀ, ਉਹ ਹੁਣ ਕਿਤੇ ਨਾ ਕਿਤੇ ਠੱਗੇ ਮਹਿਸੂਸ ਕਰ ਰਹੇ ਨੇ ਔਰ ਉਹ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਇਸ ਆਮ ਆਦਮੀ ਪਾਰਟੀ ਨੂੰ ਦੇਣਗੇ।
ਅਲਾਈਅੰਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਪੰਜਾਬ ਤੋਂ ਬਾਹਰ ਅਲਾਈਅੰਸ ਸੀ ਤੁਹਾਡਾ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ, ਪੰਜਾਬ ਦੇ ਵਿੱਚ ਨਹੀਂ ਹੈਗਾ।
ਦੇਖੋ, ਬਾਹਰ ਕੀ ਹੋ ਰਿਹਾ ਮੈਨੂੰ ਪਤਾ ਨਹੀਂ, ਪਰ ਪੰਜਾਬ ਦੇ ਵਿੱਚ ਬਹੁਤ ਸੋਹਣੀ ਲੜਾਈ ਕਾਂਗਰਸ ਪਾਰਟੀ ਲੜ ਰਹੀ ਹੈ। Single largest party Congress party ਨਿਕਲ ਕੇ ਆਊਗੀ ਮੈਜੋਰਿਟੀ ਦੇ ਵਿੱਚ।
ਮਤਲਬ ਕਿ ਹੁੰਗਾਰਾ ਵਧੀਆ ਮਿਲ ਰਿਹਾ ਪਟਿਆਲੇ ਦੇ ਵਿੱਚੋਂ?
ਬਹੁਤ ਵਧੀਆ, ਤੇਰਾਂ ਜ਼ੀਰੋ। ਭਗਵੰਤ ਮਾਨ ਕਹਿ ਰਹੇ ਵੀ ਕਾਂਗਰਸ ਪਾਰਟੀ ਨੂੰ ਤੇਰਾਂ ਤੇ ਉਹਨਾਂ ਨੂੰ ਜ਼ੀਰੋ।
ਸੋ ਐਸਨ ਕਾਂਗਰਸ ਦੇ ਯੂਥ ਪ੍ਰਧਾਨ ਪੰਜਾਬ ਤੇ ਬ੍ਰਹਮ ਮਹਿੰਦਰਾ ਜੀ ਦੇ ਕੈਬਨਿਟ ਮੰਤਰੀ, ਉਹਨਾਂ ਦੇ ਬੇਟੇ, ਇਹਨਾਂ ਦੇ ਸਾਫ਼ ਤੌਰ ਤੇ ਕਹਿਣਾ ਹੈ ਕਿ ਕਾਂਗਰਸ ਇਹ ਤੇਰਾਂ ਜ਼ੀਰੋ ਨਾਲ ਪੰਜਾਬ ਦੇ ਵਿੱਚ ਲੀਡ ਲੈ ਕੇ ਉਹ ਕੇਂਦਰ ਦੇ ਵਿੱਚ ਜਾਊਗੀ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।